ਇਹਨਾਂ ਨੂੰ ਫੜ ਕੇ ਲੁਧਿਆਣੇ ਦੇ ਸੀਆਈਏ 'ਚ ਲੈ ਗਏ। ਉੱਥੇ ਇਹਨਾਂ ਦੇ ਉੱਤੇ ਬਹੁਤ ਬੁਰੀ ਤਸ਼ੱਦਦ ਕੀਤੀ। ਚੀਫ ਮਿਨਿਸਟਰ ਸਾਹਿਬ ਨੇ ਇਹਨਾਂ ਦੇ ਨਾਲ ਗੱਲਬਾਤ ਵੀ ਸੀਆਈਏ ਲੁਧਿਆਣੇ ਦੇ ਵਿੱਚ ਕੀਤੀ ਕਿ ਤੂੰ ਸਾਡੀ ਗੌਰਮੈਂਟ ਦੇ ਖਿਲਾਫ ਨਾ ਬੋਲਿਆ ਕਰ। ਇਹਨਾਂ ਨੂੰ ਬਰਫ਼ ਦੇ ਵਿੱਚ ਵੀ ਪਾਇਆ ਗਿਆ ਵਿਚਾਰੇ ਬੰਦੇ ਨੂੰ। ਤੇ ਇਹੋ ਜਿਹਾ ਵਤੀਰਾ ਇਹ ਆਪਣੇ ਬੰਦਿਆਂ ਨਾਲ ਕਰਨਾ, ਅਕਸਰ ਚੀਫ ਮਿਨਿਸਟਰ ਸਾਹਿਬ ਇੱਥੋਂ ਦੇ ਮੈਂਬਰ ਪਾਰਲੀਮੈਂਟ ਰਹੇ ਹੈ, ਜਿਵੇਂ ਮੈਂ ਮੈਂਬਰ ਪਾਰਲੀਮੈਂਟ ਹਾਂ, ਇਸ ਤਰ੍ਹਾਂ ਦਾ ਬੁੱਚੜ ਖਾਨਾ ਕਰਨਾ ਆਪਣੇ ਬੰਦਿਆਂ ਦੇ ਨਾਲ, ਨਾਲੇ ਚੀਫ ਮਿਨਿਸਟਰ ਥੋੜ੍ਹੀ ਇਹ ਸੀਆਈਏ ਸਟਾਫ ਦੇ ਵਿੱਚ ਗੱਲ ਕਰਦਾ ਤੇ ਥਾਣੇਦਾਰਾਂ ਨੂੰ ਕਹਿੰਦਾ ਇਹਦੀ ਛਿੱਲ ਲਾਹ ਦਿਓ। ਇਹਦੇ ਖਿਲਾਫ ਜੇ ਅਸੀਂ ਧਰਨਾ ਲਾਤਾ ਤੇ ਸਾਰਾ ਪੰਜਾਬ ਇਕੱਠਾ ਹੋ ਜਾਊਗਾ। ਤੇ ਮੈਂ ਚੀਫ ਮਿਨਿਸਟਰ ਸਾਹਿਬ ਨੂੰ ਬੇਨਤੀ ਕਰਦਾ ਕਿ ਤੁਸੀਂ ਦੇਖੋ, ਮੇਰੇ ਵੋਟਰ ਵੀ ਹੋ ਤੁਸੀਂ, ਸਾਡੇ ਜ਼ਿਲ੍ਹੇ ਦੇ ਚੀਫ ਮਿਨਿਸਟਰ ਵੀ ਹੋ, ਤੇ ਇਹਨੂੰ ਪੰਜਾਂ ਛੇਆਂ ਦਿਨਾਂ ਦੇ ਵਿੱਚ ਇਹਦੇ ਤੇ ਕੇਸ ਵਾਪਸ ਲੈ ਕੇ ਇਹਨੂੰ ਇੱਜ਼ਤ ਦੇ ਨਾਲ ਬਹਾਲ ਕਰੋ, ਨਹੀਂ ਤਾਂ ਇਹਦੇ ਤੇ ਅਸਰ ਬਹੁਤ ਭੈੜਾ ਹੋਊਗਾ। ਉਹ ਤਾਂ ਜੀ ਬਹੁਤ ਮਾੜਾ ਕੀਤਾ ਸਾਡੇ ਚੀਫ ਮਿਨਿਸਟਰ ਸਾਹਿਬ ਨੇ। ਸਾਡੇ ਧਨੌਲੇ ਦੇ ਐਸਐਚਓ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਉਹ ਸ਼ਿੰਗਾਰਾ ਸਿੰਘ ਦੇ ਪੁੱਤ ਹੈਗੇ ਆ ਕੋਟ ਦੂਨੇ ਦੇ, ਤੇ ਇਹ ਸਾਡਾ ਪਰਿਵਾਰ ਹੈ ਤੇ ਸ਼ਿੰਗਾਰਾ ਸਿੰਘ ਜੀ ਸਾਡੇ ਮੁੱਖ ਜਥੇਦਾਰ ਸੀਗੇ ਤੇ ਇਹਨਾਂ ਨੇ ਬਹੁਤ ਸਮਾਜਿਕ ਕੰਮ ਕੀਤੇ ਹੈ। ਇਹਨਾਂ ਨੂੰ ਫੜ ਕੇ ਲੁਧਿਆਣੇ ਦੇ ਸੀਆਈਏ 'ਚ ਲੈ ਗਏ। ਉੱਥੇ ਇਹਨਾਂ ਦੇ ਉੱਤੇ ਬਹੁਤ ਬੁਰੀ ਤਸ਼ੱਦਦ ਕੀਤੀ, ਜਿਹੜੀ ਮੈਂ ਵੀਡੀਓ ਦੇ ਉੱਤੇ ਵੀ ਤੁਹਾਨੂੰ ਪ੍ਰਕਾਸ਼ ਕੀਤੀ ਹੈ। ਤੇ ਚੀਫ ਮਿਨਿਸਟਰ ਸਾਹਿਬ ਨੇ ਇਹਨਾਂ ਦੇ ਨਾਲ ਗੱਲਬਾਤ ਵੀ ਸੀਆਈਏ ਲੁਧਿਆਣੇ ਦੇ ਵਿੱਚ ਕੀਤੀ ਕਿ ਤੂੰ ਸਾਡੀ ਗੌਰਮੈਂਟ ਦੇ ਖਿਲਾਫ ਨਾ ਬੋਲਿਆ ਕਰ। ਤੇ bhana sidhu ਨੇ ਕਿਹਾ ਕਿ ਜੇ ਤੁਸੀਂ ਚੰਗੇ ਕੰਮ ਕਰੋਗੇ ਤਾਂ ਮੈਂ ਚੰਗਾ ਹੀ ਲਿਖੂੰਗਾ ਤੇ ਬੋਲੂੰਗਾ। ਜੇ ਤੁਸੀਂ ਜਿੰਨੇ ਵੀ ਵਾਅਦੇ ਕੀਤੇ ਆ ਉਹਨਾਂ ਦੇ ਉੱਤੇ ਉਤਰੇ ਨਹੀਂ, ਬੇਰੁਜ਼ਗਾਰੀ ਇੰਨੀ ਹੋ ਗਈ ਹੈ, ਝੂਠੇ ਮੁਕਾਬਲੇ ਪੁਲਿਸ ਦੇ ਫੇਰ ਸ਼ੁਰੂ ਹੋ ਗਏ ਹੈ ਤੇ ਰਿਸ਼ਵਤਖੋਰੀ ਇੰਨੀ ਹੋ ਗਈ ਹੈ ਤੇ ਪੰਜਾਬ ਦਾ ਹਾਲ ਬਹੁਤ ਬੁਰਾ ਹੋ ਗਿਆ। ਕਿਤੇ ਵੀ ਲੁੱਟ ਹੋ ਜਾਂਦੀ ਹੈ, ਕਿਤੇ ਵੀ ਕੁੱਟ ਹੋ ਜਾਂਦੀ ਹੈ। ਤੇ ਮੈਂ ਤਾਂ ਇਹ ਸੱਚ ਬੋਲਣਾ, ਪਰ ਇਹਨਾਂ ਨੂੰ ਬਰਫ਼ ਦੇ ਵਿੱਚ ਵੀ ਪਾਇਆ ਗਿਆ ਵਿਚਾਰੇ ਬੰਦੇ ਨੂੰ, ਇਹੋ ਜਿਹੀ ਠੰਡ ਦੇ ਵਿੱਚ ਜਿਹੜੇ ਅੱਜ ਵੀ ਰਜਾਈ ਲੈ ਕੇ ਅਸੀਂ ਠਰ ਠਰ ਰਾਤ ਨੂੰ ਕੰਮ ਕੰਮਦੇ ਹਾਂ। ਤੇ ਇਹੋ ਜਿਹਾ ਵਤੀਰਾ ਇਹ ਆਪਣੇ ਬੰਦਿਆਂ ਨਾਲ ਕਰਨਾ, ਅਕਸਰ ਚੀਫ ਮਿਨਿਸਟਰ ਸਾਹਿਬ ਇੱਥੋਂ ਦੇ ਮੈਂਬਰ ਪਾਰਲੀਮੈਂਟ ਰਹੇ ਹੈ, ਜਿਵੇਂ ਮੈਂ ਮੈਂਬਰ ਪਾਰਲੀਮੈਂਟ ਹਾਂ ਤੇ ਮੇਰਾ ਤਾਂ ਇਹ ਸਾਰਾ ਪਰਿਵਾਰ ਹੈ ਇਹ ਸੰਗਰੂਰ ਤੇ ਬਰਨਾਲਾ ਤੇ ਮਲੇਰਕੋਟਲਾ।
ਤੇ ਇਸ ਤਰ੍ਹਾਂ ਦਾ ਬੁੱਚੜ ਖਾਨਾ ਕਰਨਾ ਆਪਣੇ ਬੰਦਿਆਂ ਦੇ ਨਾਲ, ਨਾਲੇ ਚੀਫ ਮਿਨਿਸਟਰ ਥੋੜ੍ਹੀ ਇਹ ਸੀ ਆਈ ਏ ਸਟਾਫ ਦੇ ਵਿੱਚ ਗੱਲ ਕਰਦਾ ਤੇ ਥਾਣੇਦਾਰਾਂ ਨੂੰ ਕਹਿੰਦਾ ਇਹਦੀ ਛਿੱਲ ਲਾਹ ਦਿਓ। ਇਹ ਤਾਂ ਬਹੁਤ ਵੱਡਾ ਇਹ ਜ਼ੁਲਮ ਕੀਤਾ। ਇਹਦੇ ਖਿਲਾਫ ਜੇ ਅਸੀਂ ਧਰਨਾ ਲਾਤਾ ਤੇ ਸਾਰਾ ਪੰਜਾਬ ਇਕੱਠਾ ਹੋ ਇੱਕ ਕੰਮ ਕੀਤੇ ਹੈ। ਇਹਨਾਂ ਨੂੰ ਫੜ ਕੇ ਲੁਧਿਆਣੇ ਦੇ ਸੀ ਆਈ ਏ 'ਚ ਲੈ ਗਏ। ਉੱਥੇ ਇਹਨਾਂ ਦੇ ਉੱਤੇ ਬਹੁਤ ਬੁਰੀ ਤਸ਼ੱਦਦ ਕੀਤੀ, ਜਿਹੜੀ ਮੈਂ ਵੀਡੀਓ ਦੇ ਉੱਤੇ ਵੀ ਤੁਹਾਨੂੰ ਪ੍ਰਕਾਸ਼ ਕੀਤੀ ਹੈ। ਤੇ ਚੀਫ ਮਿਨਿਸਟਰ ਸਾਹਿਬ ਨੇ ਇਹਨਾਂ ਦੇ ਨਾਲ ਗੱਲਬਾਤ ਵੀ ਸੀ ਆਈ ਏ ਲੁਧਿਆਣੇ ਦੇ ਵਿੱਚ ਕੀਤੀ ਕਿ ਤੂੰ ਸਾਡੀ ਗੌਰਮੈਂਟ ਦੇ ਖਿਲਾਫ ਨਾ ਬੋਲਿਆ ਕਰ। ਤੇ bhana sidhu ਨੇ ਕਿਹਾ ਕਿ ਜੇ ਤੁਸੀਂ ਚੰਗੇ ਕੰਮ ਕਰੋਗੇ ਤਾਂ ਮੈਂ ਚੰਗਾ ਹੀ ਲਿਖੂੰ।